ਹੇਮਰਾਜ ਰਾਜੀ ਜੀ, ਪੀਏ ਸਾਹਿਬ ਰਸ਼ਪਾਲ ਜੀ, ਗੁਰਦੀਪ ਏਟੀਓ ਸਾਹਿਬ, ਜਿੰਨੇ ਵੀ ਅ, ਸਾਡੀ ਭੈਣ ਜਤਿੰਦਰ ਕੌਰ ਸੰਧੂ ਜੀ, ਗੁਲਸ਼ਨ ਕੁਮਾਰ ਜੀ, ਸਾਡੇ ਐਨਐਲਸੀਆਈ ਤੋਂ ਸਾਡੇ ਲੱਕੀ ਵੀਰ ਜੀ, ਪ੍ਰੈਸ ਰਿਪੋਰਟਰ ਜੀ, ਤੇ ਜਿੰਨੇ ਵੀ ਮੇਰੇ ਸਾਰੇ ਬਜ਼ੁਰਗ ਸਾਹਿਬਾਨ, ਮੇਰੇ ਸਤਿਕਾਰਯੋਗ ਸਾਹਿਬਾਨ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ। ਨੌਜਵਾਨ ਮੁੰਡਿਆਂ ਨੂੰ ਉਤਸ਼ਾਹ ਮਿਲਦੀ ਆ, ਉਤਸ਼ਾਹਤ ਹੁੰਦੇ ਹਾਂ ਅਸੀਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਵੱਧ ਚੜ੍ਹ ਕੇ ਸਾਰੇ ਜਾਣੇ ਪ੍ਰੋਗਰਾਮ ਕਰਿਆ ਕਰਨਗੇ ਤੇ ਅਸੀਂ ਵੀ ਸਾਰੇ ਜਾਣੇ ਜਿੰਨੇ ਜੋਗੇ ਵੀ ਹੋਵਾਂਗੇ, ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਵੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸੰਪੂਰਨ ਜੀ ਅੰਕਲ ਜੀ, ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਸਾਡੇ ਰਿਟਾਇਰਡ ਸਰ ਬੈਠੇ ਨੇ ਜੀ, ਇਹਨਾਂ ਦਾ ਵੀ, ਰਣਜੀਤ ਅੰਕਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chairman market committee Sahnewal madam Pooja Rani ji, ਪ੍ਰਧਾਨ ਨਗਰ ਕੌਂਸਲ ਸਾਹਨੇਵਾਲ ਰਛਪਾਲ ਸਿੰਘ ਜੀ, ਪੀਏ ਸਾਹਿਬ, ਮੰਤਰੀ ਸਾਹਿਬ ਇੰਦਰ ਕੁਮਾਰ ਗਰੇਵਾਲ ਅਤੇ ਸੁੱਖਾ ਭਾਜੀ, ਸਾਰਿਆਂ ਦਾ ਹੀ। ਮੰਤਰੀ ਸਾਹਿਬ ਕਿਤੇ ਜ਼ਰੂਰੀ ਰੁਝੇਵੇਂ 'ਚ ਉੱਥੇ ਖਟਕੜ ਕਲਾਂ ਗਏ ਹੋਏ ਨੇ, ਉਹਨਾਂ ਕਰਕੇ ਮੰਤਰੀ ਸਾਹਿਬ ਨੇ ਪੀਏ ਸਾਹਿਬ ਦੀ ਤੇ ਰਾਜੀਵ ਬਾਈ ਜੀ ਦੀ ਡਿਊਟੀ ਲਾਈ ਆ ਵੀ ਇਹ ਆਪਣਾ ਪ੍ਰੋਗਰਾਮ ਤੇ ਜ਼ਰੂਰ ਪਹੁੰਚਣਗੇ। ਬਾਕੀ ਅਸੀਂ ਮੈਡਮ ਨੂੰ ਤਾਂ ਸਾਰਾ ਕੁਛ ਹੀ ਦੱਸ ਦਿੱਤਾ, ਰਾਜੀ ਦੇ ਧਿਆਨ ਚ ਕਿਹਾ ਦੀਏ। ਅਸੀਂ ਚਾਹੁੰਦੇ ਹਾਂ ਸੁਖਜੀਤ ਸਿੰਘ ਖਰਾ ਜੀ ਪਹੁੰਚੇ ਨੇ, ਇਹਨਾਂ ਦਾ ਸੀਨੀਅਰ ਸਿਟੀਜ਼ਨ ਵੈਲਫੇਅਰ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇਹਨਾਂ ਦਾ ਵੀ ਸਾਡੇ ਸਾਹਨੇਵਾਲ ਹਲਕੇ ਦੇ ਵਿੱਚ ਬੜਾ ਵਧੀਆ ਯੋਗਦਾਨ ਇਹਨਾਂ ਦਾ। ਪਹਿਲੇ ਪ੍ਰਧਾਨ ਰਹੇ ਨੇ, ਇਹਨਾਂ ਨੇ ਵੀ ਆਪਣੇ ਟਾਈਮ ਦੇ ਵਿੱਚ ਨਗਰ ਕੌਂਸਲ ਦੇ ਪੰਜ ਸਾਲ ਸੇਵਾ ਕੀਤੀ ਆ। ਜੋ ਵੀ ਇਹਨਾਂ ਤੋਂ ਬੈਟਰ ਹੋ ਸਕਿਆ ਇਹਨਾਂ ਨੇ ਆਪਣੇ ਕੀਤਾ। ਅਤੇ ਹੁਣ ਮੈਡਮ ਪੂਜਾ ਰਾਣੀ ਜੀ ਦੀ ਡਿਊਟੀ ਆ, ਉਹ ਹੁਣ ਪੰਜ ਸਾਲ ਉਹਨਾਂ ਦੇ ਨੇ। ਦੇਖਦੇ ਆ ਵੀ ਕਿੰਨਾ ਇੱਕ ਸਾਹਨੇਵਾਲ ਬਹੁਤ ਅਸੀਂ ਚਾਹੁੰਦੇ ਹਾਂ ਸਾਹਨੇਵਾਲ ਹਲਕਾ ਜਿਹੜਾ ਵਾ ਸਾਹਨੇਵਾਲ ਤੋਂ ਸ਼ੁਰੂ ਹੁੰਦਾ। ਇਹ ਆਪਣੇ ਮੰਤਰੀ ਸਾਹਿਬ ਨੇ ਸਭ ਤੋਂ ਪਹਿਲਾਂ ਸਾਹਨੇਵਾਲ ਤੇ ਸਾਨੂੰ ਇਹ ਆ ਵੀ ਸਾਨੂੰ ਸਾਹਨੇਵਾਲ ਤੋਂ ਪਹਿਲਾਂ ਸਟਾਰਟਿੰਗ ਕਰਕੇ ਬਾਕੀ ਪਿੰਡਾਂ ਜਾਣਾ ਚਾਹੀਦਾ। ਸਾਹਨੇਵਾਲ ਸਾਫ਼ ਹੋ ਗਿਆ, ਵਧੀਆ ਤਰੀਕੇ ਨਾਲ ਮਾਡਲ ਸਾਹਨੇਵਾਲ ਬਣ ਗਿਆ, ਬਾਕੀ ਸਾਰਾ ਇਲਾਕਾ ਹੀ ਬਣ ਜਾਊਗਾ। ਅਸੀਂ ਮੰਗਾਂ ਰੱਖੀਆਂ ਨੇ ਸੀਨੀਅਰ ਸਿਟੀਜ਼ਨ ਦੀਆਂ ਵੀ ਨੇ ਥੋੜ੍ਹੀ ਜਿਹੀ ਸਾਡੀਆਂ। ਅਸੀਂ ਚਾਹੁੰਦੇ ਹਾਂ ਇੱਥੇ ਰੂਮ ਦੇ ਵਿੱਚ ਏਸੀ ਵਗੈਰਾ ਲੱਗਣ, ਫੁੱਲੀ ਏਸੀ ਹੋਵੇ, ਲਾਇਬ੍ਰੇਰੀ ਬਣੇ, ਅਖਬਾਰ ਵਗੈਰਾ ਲੱਗੇ ਜਾਣ ਅਤੇ ਇੱਕ ਕਮੇਟੀ ਦਾ ਪਰਮਾਨੈਂਟ ਬੰਦਾ ਇੱਥੇ ਲੈ ਬੈਠਾ ਹੋਵੇ ਤਾਂ ਕਿ ਉਹ ਆਏ ਗਏ ਨੂੰ ਹਰੇਕ ਨੂੰ ਪਾਣੀ ਜਾਂ ਕੋਈ ਹੋਰ ਚਾਹ ਦਾ ਕੋਈ ਵੀ ਕੰਮ ਕਰਨਾ ਉਹ ਕਰ ਸਕੇ ਇੱਥੇ। ਅਸੀਂ ਬੇਨਤੀ ਕਰਾਂਗੇ ਪ੍ਰਧਾਨ ਜੀ ਨੂੰ ਤੇ ਪੀਏ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਰਾਜੀ ਜੀ ਨੂੰ। ਰਾਜੀ ਜੀ ਵੀ ਸਾਡੇ ਬਹੁਤ ਵਧੀਆ ਅਣਥੱਕ ਵਰਕਰ ਨੇ। ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਸਾਡੇ ਹਰਦੀਪ ਸਿੰਘ ਮੁੰਡੀਆਂ ਮੰਤਰੀ ਸਾਹਿਬ ਨੇ ਇਹਨਾਂ ਨੂੰ ਸਾਹਨੇਵਾਲ ਦੀ ਮਾਰਕੀਟ ਕਮੇਟੀ ਦੀ ਬਾਗਡੋਰ ਸੰਭਾਲੀ ਆ ਅਤੇ ਉਹਦੇ ਨਾਲ ਨਾਲ ਇਹ ਮੈਨੂੰ ਲੱਗਦਾ ਸਾਰੇ ਸਾਹਨੇਵਾਲ ਦਾ ਹੀ ਕੰਮ ਦੇਖਣਗੇ। ਤੇ ਸਾਡੇ ਐਤਕੀ ਜਿਹੜੇ ਵਿਆਹ ਦੇ ਵਿੱਚ ਇਹਨਾਂ ਦਾ ਸਮੂਹਿਕ ਵਿਆਹਾਂ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੇ ਸਪੈਸ਼ਲ ਮੈਨੂੰ ਆਫਰ ਕੀਤੀ ਆ ਵੀ ਕਿਸੇ ਕਿਸੇ ਪਾਸਿਓਂ ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦੇਵਾਂਗੇ। ਇਹਨਾਂ ਵਿਸ਼ਵਾਸ ਦਵਾਇਆ ਮੈਨੂੰ। ਤੇ ਬਾਕੀ ਰਾਜੀ ਜੀ ਪਿਛਲੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਨੇ, ਸੰਸਥਾ ਆਪਣੇ ਸਾਂਝੇ ਕੰਮਾਂ ਦੇ ਵਿੱਚ ਸਹਿਯੋਗ ਦਿੰਦੇ ਨੇ।
ਤੇ ਬਿਰਾਜਮਾਨ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ, ਸਾਡੇ ਨਗਰ ਕੌਂਸਲ ਸਾਹਨੇਵਾਲ ਦੇ ਇਸ ਤੋਂ ਪਹਿਲਾਂ ਰਹਿ ਚੁੱਕੇ ਪ੍ਰਧਾਨ ਮੇਰਾ ਛੋਟਾ ਵੀਰ ਸੁਖਜੀਤ ਸਿੰਘ ਜੀ ਹਰਾ ਸਾਹਿਬ, ਉਹਨਾਂ ਦੇ ਨਾਲ ਹੁਣੇ ਹੁਣੇ ਮਾਰਕੀਟ ਕਮੇਟੀ ਸਾਹਨੇਵਾਲ ਦੇ ਨਿਯੁਕਤ ਹੋਏ ਚੇਅਰਮੈਨ ਹੇਮਰਾਜ ਜੀ, ਰਾਜੀ ਜੀ ਪਿਆਰ ਨਾਲ ਜਿਹਨੂੰ ਕਹਿੰਦੇ ਨੇ, ਨੌਜਵਾਨ ਆ। ਕੱਲ੍ਹ ਮੇਰੀ ਇਹਨਾਂ ਦੇ ਅੱਜ ਦੇ ਪ੍ਰੋਗਰਾਮ ਬਾਰੇ ਆਉਣ ਬਾਰੇ, ਕਿਉਂਕਿ ਇਹ ਸਾਡੇ ਹਲਕੇ ਦੇ ਜੋ ਕੈਬਨਿਟ ਮੰਤਰੀ ਮੁੰਡੀਆਂ ਜੀ ਨੇ, ਅਕਸਰ ਉਹਨਾਂ ਦੇ ਨਾਲ ਹੀ ਰਹਿੰਦੇ ਨੇ। ਇਹਨਾਂ ਨੇ ਬੜੀ ਅੱਛੀ ਗੱਲ ਕੀਤੀ ਕੱਲ੍ਹ, ਕਹਿੰਦੇ ਵੀ ਅਸੀਂ ਹਰ ਹਾਲਤ ਆਵਾਂਗੇ। ਵਾਰਡ ਵਾਈਜ਼ ਵੰਡ ਲਓ, ਜਿਵੇਂ ਅੱਗੇ ਪਿੱਛੇ ਸੀਜ਼ਨ ਦੇ ਲਾਈਟਾਂ ਦਾ ਬੁਰਾ ਹਾਲ ਆ, ਇਹਦੇ ਵੱਲ ਬਹੁਤ ਧਿਆਨ ਦੇਣ ਵਾਲਾ ਇਹ ਬੜਾ ਬੜਾ ਪਿਆ। ਜਿੰਦਰ ਸਿੰਘ ਚੰਦਰੇ ਨੂੰ ਲੋਕ ਵੋਟਾਂ ਤੇ ਯਾਦ ਕਰਦੇ ਆ, ਬੜਾ ਪਿਆਰ ਉਹਨੇ ਖੁੱਲ੍ਹਾ ਕਰਾਇਆ ਸੀ। ਇਹ ਮੌਕਾ ਆਉਂਦਾ, ਤੁਸੀਂ ਇਹ ਆਪਣੇ ਨਗਰ ਨੂੰ।
ਦਿਨ ਦੇ ਇਹਨਾਂ ਨੇ ਅਹੁਦੇ ਸੰਭਾਲੇ ਨੇ, ਅੱਜ ਪਹਿਲੀ ਵਾਰੀ ਹੋਈ ਸਾਡੀ ਮੁਲਾਕਾਤ ਹੋਈ ਹੈ। ਔਰ ਬਾਕੀ ਵੀ ਪਤਵੰਤੇ ਸੱਜਣ ਰਸ਼ਪਾਲ ਜੀ, ਇੰਦਰਪਾਲ ਜੀ, ਆਪਣੇ ਅਹ, ਛੋਟੇ ਵੀਰ ਸਾਰੇ ਇੱਥੇ ਬੈਠੇ ਨੇ। ਔਰ ਮੈਂ ਕਹੂੰਗਾ ਇਹਨਾਂ ਤੋਂ ਸਭ ਤੋਂ ਉੱਪਰ ਜੋ ਸਾਡੀ ਸੀਨੀਅਰ ਸਿਟੀਜ਼ਨ, ਜਿਹੜੀ ਕਿ ਚਾਨਣ ਮਨਾਰਾ ਆ, ਇੱਕ ਛੋਟਾ ਵੀਰ ਬੈਠਾ, ਸਭ ਤੋਂ ਛੋਟੀ ਉਮਰ ਦੇ ਵਿੱਚ ਇਹ ਕੌਂਸਲਰ ਬਣਿਆ ਪੰਜਾਬ 'ਚ। ਇਹਨੂੰ ਸਭ ਤੋਂ ਵੱਧ ਮੈਂ ਜਿਵੇਂ ਕੋਈ ਆਸ਼ੀਰਵਾਦ ਵੀ ਦਿੰਦਾ ਔਰ ਵਧਾਈ ਵੀ ਦਿੰਦਾ। ਅੱਜ ਦੇ ਇਸ ਦਿਹਾੜੀ ਤੇ ਜੋ ਰਣਜੀਤ ਜੀ ਨੇ ਕੁਝ ਮੰਗਾਂ ਰੱਖੀਆਂ, ਸਾਡੀ ਨਵੀਂ ਜੋ ਇੱਕ ਸਾਡੀ ਜਥੇਬੰਦੀ ਹੋਂਦ ਦੇ ਵਿੱਚ ਆਈ ਆ, ਮੈਂ ਵੀ ਬੇਨਤੀ ਕਰਦਾ ਉਹਨਾਂ ਨੂੰ ਕਿ ਜੋ ਸਹੀ ਢੰਗ ਦੇ ਨਾਲ ਜੋ ਤੁਹਾਡੇ ਕੋਲੇ ਤਾਕਤ ਆਈ ਹੈ, ਉਸ ਨੂੰ ਸਹੀ ਢੰਗ ਨਾਲ ਵਰਤੋ, ਸਮਾਜ ਦੀ ਸੇਵਾ ਕਰੋ ਔਰ ਜਿਸ ਕਿਸੇ ਦਾ ਵੀ ਆਪਾਂ ਭਲਾ ਕਰ ਸਕਦੇ ਹਾਂ, ਜੋ ਆਪਣੇ 'ਚ ਸਮਰੱਥ ਹੈ, ਉਹ ਜ਼ਰੂਰ ਕਰਨੀ ਚਾਹੀਦੀ।
ਇਹ ਵਕਤ ਵਕਤ ਦੀਆਂ ਗੱਲਾਂ ਹੁੰਦੀਆਂ, ਕਦੇ ਕਦੇ ਮੌਕੇ ਮਿਲਦੇ ਹੁੰਦੇ ਨੇ, ਕਰ ਲੈਣੇ ਚਾਹੀਦੇ। ਔਰ ਜੋ ਆਹ ਇੱਕ ਛੋਟਾ ਜਿਹਾ ਮਸਲਾ ਮੈਨੇਜਰ ਸਾਹਿਬ ਨੇ ਹੁਣੇ ਜ਼ਿਕਰ ਕੀਤਾ, ਇਹ ਤੇਈ ਲੱਖ ਦਾ ਮੈਂ ਗ੍ਰਾਂਟ ਪਵਾ ਕੇ ਗਿਆ ਸੀਗਾ ਇਹਦੀ, ਔਰ ਉਦੋਂ ਤੇਈ ਲੱਖ ਦੀ ਗ੍ਰਾਂਟ ਦੇ ਵਿੱਚ ਇਹ ਛੱਡ ਕੇ ਗਿਆ ਸੀਗਾ ਵੀ ਇੱਕ ਇਹ ਬਣਨਾ ਤੇ ਇੱਕ ਉੱਪਰ ਲਾਇਬ੍ਰੇਰੀ ਬਣਨੀ। ਪਰ ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਕੀ ਹੋਇਆ, ਕੀ ਨਹੀਂ ਹੋਇਆ। ਇਹ ਜ਼ਰੂਰ ਦੇਖਣ ਵਾਲੀ ਗੱਲ ਹੈ ਵੀ ਇਹ ਕਿਉਂ ਨਹੀਂ ਹੋਇਆ, ਵੀ ਉਹ ਬਾਕੀ ਪੈਸਾ ਕਿੱਥੇ ਰਹਿ ਗਿਆ। ਸੋ ਜ਼ਿਆਦਾ ਟਾਈਮ ਨਹੀਂ ਲੈਣਾ। ਮੇਰਾ ਖਿਆਲ ਪਹਿਲੀ ਤਾਂ ਗੱਲ ਮੈਂ ਮਾਫੀ ਮੰਗਦਾ, ਮੈਂ ਲੇਟ ਪਹੁੰਚਿਆ। ਤੇ ਇੱਕ ਵਾਰੀ ਫੇਰ ਇਸ ਅੱਜ ਮਾਂਗਟ ਸਾਹਿਬ ਨਹੀਂ ਨਜ਼ਰ ਆ ਰਹੇ, ਚਲੇ ਗਏ? ਅੱਛਾ
ਦਾਦਾ ਦੇ ਮੁੰਡੇ ਦਾ ਵਿਆਹ।
ਅੱਛਾ ਅੱਛਾ ਜੀ, ਓਕੇ, ਅੱਛਾ। ਇੱਕ ਵਾਰੀ ਫੇਰ ਸਾਰੀਆਂ ਹੀ ਮਹਾਨ ਸ਼ਖਸੀਅਤਾਂ ਸਾਡੇ, ਮੈਂ ਤਾਂ ਕਹੂੰਗਾ ਚਾਨਣ ਮਨਾਰੇ ਹੋ ਤੁਸੀਂ ਸਾਰੇ, ਜੋ ਸਾਡੇ ਸੀਨੀਅਰ ਸਿਟੀਜ਼ਨ ਹੈ, ਇਹਨਾਂ ਦੇ ਇਹਨਾਂ ਨੇ ਰਾਹ ਦਿਖਾਉਣਾ ਅਗਲੀ ਜਨਰੇਸ਼ਨ ਨੂੰ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਸਭ ਨੂੰ ਇੱਕ ਵਾਰੀ ਫੇਰ ਇਸ ਪਵਿੱਤਰ ਦਿਹਾੜੇ ਤੇ ਮੈਂ ਸਮਰਪਿਤ ਹਾਂ ਔਰ ਆਸ ਕਰਦਾ ਕਿ ਨਵੀਂ ਟੀਮ ਬੜਾ ਸੋਹਣਾ ਸ਼ਹਿਰ ਦੇ ਲਈ ਕੰਮ ਕਰੂਗੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਾਡੀ ਭੈਣ ਨਗਰ ਕੌਂਸਲ ਦੀ ਪ੍ਰਧਾਨ ਪੂਜਾ ਭਾਟੀਆ ਜੀ, ਓਐਸਡੀ ਸਾਹਿਬ ਸਾਡੇ ਰਿਸ਼ਪਾਲ ਭਾਜੀ ਜੀ, ਸੁਖੀ ਭਾਜੀ ਜੀ, ਸੁਖਵਿੰਦਰ ਸਿੰਘ ਰੰਧਾਵਾ ਜੀ, ਗਰੇਵਾਲ ਸਾਹਿਬ, ਮੇਰੇ ਸਾਹਮਣੇ ਬੈਠੇ ਸਾਡੇ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ ਅਮਨ ਭਾਜੀ ਜੀ, ਈਟੀਓ ਸਾਹਿਬ, ਮੈਂ ਜੇ ਕਿ ਸਾਰਿਆਂ ਦਾ ਨਾਮ ਲੈਵਾਂ, ਸਾਰੇ ਜਾਣਦੇ ਮੈਨੂੰ ਜੀ, ਲੰਬਾ ਚੱਲ ਜੂੰਗਾ ਜੀ। ਸਾਡੇ ਮਨਜਿੰਦਰ ਸਿੰਘ ਮੰਗੜ ਭੋਲਾ ਜੀ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਕਾਲਾ ਜੀ, ਲਾਲੀ ਭਾਜੀ ਜੀ, ਸਾਰਿਆਂ ਦਾ ਅੱਜ ਤੁਹਾਡੇ ਦਰਸ਼ਨ ਕਰਕੇ ਮੇਰਾ ਮਨ ਖੁਸ਼ ਹੋਇਆ। ਖਾਸ ਕਰਕੇ ਪੱਤਰਕਾਰ ਭਰਾ ਸਾਡੇ ਜਿੰਨੇ ਵੀ ਹੈ, ਅੱਜ ਦੇ ਸ਼ਹੀਦੀ ਦਿਹਾੜੇ ਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਜੋ ਅੱਜ ਸਮਾਗਮ ਰੱਖਿਆ ਗਿਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆਪ ਜੀ ਦੇ ਦਰਸ਼ਨ ਕਰਨ ਲਈ ਬੁਲਾਇਆ। ਤੇ ਪ੍ਰਧਾਨ ਜੀ ਸਾਡੇ ਕੁਝ ਮੰਗਾਂ ਕਹਿੰਦੇ ਸੀ, ਕੁਝ ਮੰਗਾਂ ਕਹਿੰਦੇ ਸੀ, ਮੈਂ ਮੰਤਰੀ ਸਾਹਿਬ ਦੇ ਨਾਲ ਗੱਲ ਕਰਕੇ ਜਿਹੜੀਆਂ ਵੀ ਮੰਗਾਂ ਇਹਨਾਂ ਦੀਆਂ ਜਲਦੀਆਂ ਪੂਰੀ ਕਰਾਂਗੇ ਜੀ। ਰਹੀ ਗੱਲ ਟ੍ਰੈਫਿਕ ਦੀ, ਜਿਹੜੀ ਤੁਸੀਂ ਗੱਲ ਕੀਤੀ ਹੈ ਭਾਈ ਸਾਹਿਬ, ਉਹ ਜਲਦੀ ਤੁਹਾਡੇ ਨਾਲ ਸਾਰਿਆਂ ਨੂੰ ਵਿੱਚ ਲੈ ਕੇ, ਟ੍ਰੈਫਿਕ ਵਾਲਿਆਂ ਨੂੰ ਨਾਲ ਲੈ ਕੇ ਇਹ ਜਲਦੀ ਹੱਲ ਕੀਤਾ ਜਾਵੇਗਾ ਇਹਨਾਂ ਦਾ ਜੀ।
ਅਪ੍ਰੈਲ ਮਹੀਨੇ ਦੇ ਵਿੱਚ ਜਿਹੜੀ ਸੜਕਾਂ ਦੀ ਪ੍ਰਧਾਨ ਜੀ ਗੱਲ ਕਰਦੇ ਸੀਗੇ ਤੁਸੀਂ, ਅਪ੍ਰੈਲ ਮਹੀਨੇ ਦੇ ਵਿੱਚ ਇੱਕ ਸੌ ਸੰਤਾਲੀ ਆਪਣੇ ਨੀਂਹ ਪੱਥਰ ਰੱਖੇ ਜਾਣੇ, ਸੜਕਾਂ ਸ਼ੁਰੂ ਹੋਣੀਆਂ ਜੀ ਆਪਣੇ ਸਾਹਨੇਵਾਲ ਹਲਕੇ ਦੀਆਂ ਜੀ। ਤਕਰੀਬਨ ਕਾਫੀ ਕੰਮ ਹੋ ਗਿਆ। ਪ੍ਰਧਾਨ ਜੀ ਗੱਲ ਕਰਦੇ ਸੀ ਵੀ ਜਿਹੜਾ ਕੰਮ ਵਿੱਚੇ ਰਹਿ ਗਿਆ, ਪ੍ਰਧਾਨ ਜੀ ਸਾਡੀ ਭੈਣ ਪੂਜਾ ਭਾਟੀਆ ਨਗਰ ਕੌਂਸਲ ਦੀ ਪ੍ਰਧਾਨ ਬਣੀ, ਸਾਡੀ ਸਾਰੀ ਟੀਮ ਨੇ, ਸਾਡੇ ਮਾਂਗੜ ਸਾਹਿਬ ਬੈਠੇ ਭੋਲਾ ਜੀ ਨਾਲ, ਇਹ ਨਾਲ ਹੋ ਕੇ ਜਿਹੜੇ ਇਹਦਾ ਕੰਮ ਹੋਊਗਾ ਕੋਈ ਵੀ ਮੰਤਰੀ ਸਾਹਿਬ ਦੀ ਨੌਲੇਜ ਚ ਲਿਆ ਕੇ ਉਹ ਸਾਰੇ ਕੰਮ ਪੂਰੇ ਕਰਾਂਗੇ, ਕੋਈ ਕੰਮ ਨਹੀਂ ਰਹੂਗਾ ਜੀ। ਪਹਿਲਾਂ ਤਾਂ ਸਾਰਿਆਂ ਨੂੰ ਵਧਾਈ ਤੁਹਾਨੂੰ, ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਨਗਰ ਕੌਂਸਲ ਦੀ ਪ੍ਰਧਾਨ ਸਾਡੀ ਪੂਜਾ ਭੈਣ ਬਣੀ ਹੈ। ਅੱਜ ਤੱਕ ਜਿੰਨੇ ਵੀ ਸੀਗੇ ਜੈਂਟਸ ਬਣੇ, ਲੇਡੀਜ਼ ਨੂੰ ਮੌਕਾ ਮਿਲਿਆ ਜੀ, ਇਤਿਹਾਸ ਰਚਿਆ ਗਿਆ। ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਸਾਡੀ ਭੈਣ ਬਣੀ ਹੈ ਪ੍ਰਿੰਸੀਪਲ ਇੰਦਰਜੀਤ ਕੌਰ ਜੀ। ਜਿਸ ਤਰ੍ਹਾਂ ਜੇ ਭੈਣਾਂ ਨੂੰ ਸਤਿਕਾਰ ਮਾਣ ਮਿਲੇ ਤਾਂ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ। ਜਿਸ ਘਰ ਦੇ ਵਿੱਚ ਇਸਤਰੀ ਦਾ ਸਤਿਕਾਰ ਹੈ, ਭੈਣਾਂ ਦਾ ਨਗਰ 'ਚ ਸਤਿਕਾਰ ਹੈ, ਇਲਾਕੇ 'ਚ ਸਤਿਕਾਰ ਹੈ, ਉਹ ਇਲਾਕਾ ਉਹ ਘਰ ਕਦੇ ਪਿੱਛੇ ਨਹੀਂ ਰਹਿੰਦਾ। ਇਤਿਹਾਸ ਚੱਕ ਕੇ ਦੇਖ ਲਿਓ ਪ੍ਰਧਾਨ ਜੀ, ਜਿਸ ਘਰ ਦੇ ਵਿੱਚ ਇਸਤਰੀ ਦਾ ਸਤਿਕਾਰ ਹੁੰਦਾ ਹੈ ਉਹ ਘਰ ਉੱਪਰ ਨੂੰ ਹੀ ਗਿਆ, ਕਦੇ ਥੱਲੇ ਨਹੀਂ ਗਿਆ। ਇਸੇ ਤਰ੍ਹਾਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਜਿਸ ਤਰ੍ਹਾਂ ਨਗਰ ਕੌਂਸਲ ਦੀ ਪ੍ਰਧਾਨ ਸਾਡੀ ਪੂਜਾ ਭੈਣ ਹੈ, ਸਾਡੀ ਸਾਰੀ ਟੀਮ ਬੈਠੀ ਇੱਥੇ, ਸਾਡਾ ਪਰਿਵਾਰ ਹੈ, ਜਿੰਨੇ ਵੀ ਸਾਡੇ ਬਜ਼ੁਰਗ ਬੈਠੇ ਹੈ, ਮੇਰੇ ਭਰਾ ਅੰਕਲ ਤਾਏ ਲੱਗਦੇ ਹੈ। ਜਿਹੜੀ ਤੁਸੀਂ ਮੰਡੀ ਦੀ ਗੱਲ ਕਰਦੇ ਸੀ, ਪਹਿਲ ਦੇ ਆਧਾਰ ਤੇ ਮੰਡੀ ਦੇ ਕੰਮ ਕਰਾਂਗੇ ਜੀ। ਮੰਤਰੀ ਸਾਹਿਬ ਦੀ ਸਲਾਹ ਦੇ ਨਾਲ, ਜੋ ਤੁਹਾਡੀ ਵੀ ਸਲਾਹ ਲਵਾਂਗੇ ਸਾਰਿਆਂ ਦੀ, ਕੋਈ ਵੀ ਕੰਮ ਹੋਊਗਾ ਪਹਿਲ ਦੇ ਆਧਾਰ ਨਾਲ ਕਰਾਂਗੇ। ਜਿਹੜੀ ਤੁਸੀਂ ਮੋਟਰਸਾਈਕਲਾਂ ਦੀ ਗੱਲ ਕਰਦੇ ਸੀਗੇ ਜਾਂ ਕੋਈ ਘੱਟ ਤੋਲਦਾ, ਉਹਨਾਂ ਨੂੰ ਬਖਸ਼ਾਂਗੇ ਨਹੀਂ ਜੀ, ਕੋਈ ਵੀ ਹੋਵੇ। ਤੁਸੀਂ ਚਾਰਜ ਸਾਂਭ ਲੈਣ ਦਿਓ ਜੀ ਇੱਕ ਵਾਰ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਜਗ੍ਹਾ ਤੇ ਖੜੀ ਹਾਂ, ਬਾਕੀ ਸਾਰੇ ਬਜ਼ੁਰਗ ਬੈਠੇ ਆ। ਰਲ ਮਿਲ ਕੇ ਸਾਰਾ ਕੁਝ ਹੋਣਾ ਹੈਗਾ। ਦੋ ਤਿੰਨ ਸਾਲ ਹੋ ਗਏ ਕੰਮ ਬੰਦ ਹੋਏ ਹੋਏ ਆ। ਹੁਣ ਆਪਾਂ ਸਾਰਿਆਂ ਨੇ ਰਲ ਮਿਲ ਕੇ, ਜਿੱਦਾਂ ਇਹਨਾਂ ਨੇ ਸਾਰੀਆਂ ਕਮੀਆਂ ਦੱਸੀਆਂ, ਦੇਖੋ ਏਸੀ ਦਾ ਸੀ, ਏਸੀ ਦਾ ਹੋ ਗਿਆ, ਬਾਕੀ ਦੋ ਦੋ ਤਿੰਨ ਮੰਗਾਂ ਹੈਗੀਆਂ। ਹੁਣ ਕੋਈ ਕੰਮ ਵੀ ਹੈ ਉਹ ਹੌਲੀ ਹੌਲੀ ਹੋਣੇ ਆ। ਕੰਮ ਜਿਹੜੇ ਬੰਦ ਹੈ ਉਹਨੂੰ ਆਪਾਂ ਨੂੰ ਇੱਕਦਮ ਤਾਂ ਹੋਣੇ ਨਹੀਂ, ਟੈਂਡਰ ਪੈਣਗੇ। ਕੋਈ ਗੱਲ ਨਹੀਂ, ਕੋਸ਼ਿਸ਼ ਇਹੀ ਹੈ ਅਸੀਂ ਰਲ ਮਿਲ ਕੇ ਸਾਰਾ ਕੰਮ ਕਰਾਂਗੇ, ਤੁਹਾਨੂੰ ਕੋਈ ਲਾਂਭੇ ਦੀ ਗੱਲ ਨਹੀਂ। ਧੰਨਵਾਦ ਜੀ।
ਆਓ ਆਓ
ਆਜੋ ਹਰਾ ਜੀ, ਆਜੋ।
ਆਓ ਇੱਧਰ ਆ ਜਾਓ।
ਇੱਧਰੋਂ ਖਿੱਚ ਲੈਂਦੇ, ਇੱਧਰੋਂ ਖਿੱਚ ਲੈਂਦੇ ਫੋਟੋ, ਉਹ ਫੋਟੋ ਬਾਹਰ ਹੀ ਖਿੱਚਣੀ ਆ।
ਆਓ
ਠੀਕ ਹੈ ਸਾਹਿਬ।
ਹਾਂਜੀ।
ਜੈ ਭੀਮ, ਜੈ ਭਾਰਤ, ਹਰ ਹਰ ਵਾਲਮੀਕੀ, ਜੈ ਗੁਰੂ।
ਆਪ ਜਾ ਲਾਲੀ, ਆ ਜਾ ਉਰੇ। ਸਾਡਾ ਯਾਰ ਪ੍ਰਧਾਨ ਆ ਉਹ, ਇਹਨੂੰ ਵੀ ਕਰ ਦੇਣਾ। ਉਹ ਆ ਜਾ, ਪ੍ਰਧਾਨ ਆ ਤੂੰ ਸਾਡਾ ਜਵਾਕ ਹੈ।
ਰਿਪੋਰਟਰ ਅੰਕਲ,
ਕਰ ਜਾਓ ਤੁਸੀਂ ਗੱਭੇ
ਉਹ ਆ ਗਏ ਪ੍ਰਧਾਨ ਜੀ, ਲੈ ਆ ਪ੍ਰਧਾਨ ਜੀ, ਆ ਪ੍ਰਧਾਨ ਜੀ ਆ ਗਏ, ਆ ਗਏ ਜੀ, ਆ ਗਏ ਆ ਕੱਦੇ ਪੁੱਛ।
ਰਾਜੀ ਹੋਰ ਦੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸੀਨੀਅਰ ਸਿਟੀਜ਼ਨ ਅਸੀਂ ਮਨਾਇਆ ਤੇ ਸ਼- ਸ਼ਹੀਦੀ ਦਿਵਸ ਵੀ ਮਨਾਇਆ। ਸਭ ਨੂੰ ਸਭ ਨੂੰ ਸ਼ਰਧਾਂਜਲੀ ਪੇਸ਼ ਕਰਦੀ ਹਾਂ ਮੈਂ ਤੇ ਸਭ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ, ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਜੇ ਅੱਜ ਮੈਂ ਇੱਕ ਇਹ ਜਗ੍ਹਾ ਤੇ ਖੜੀ ਹਾਂ, ਮੇਰੀ ਟੀਮ ਨੇ, ਹਰਦੀਪ ਸਿੰਘ ਮੁੰਡੀਆਂ ਜੀ ਨੇ, ਸਪੈਸ਼ਲ ਰਾਜੀ ਬਾਜੀ ਨੇ। ਇਹਨਾਂ ਨੂੰ ਮੈਂ ਇੱਕ ਫੋਨ ਕਰਦੀ ਸੀ, ਮੇਰਾ ਫੋਨ ਬੰਦ ਹੁੰਦਾ ਸੀ, ਮੇਰੇ ਕੋਲ ਪਹੁੰਚ ਜਾਂਦੇ ਸੀ। ਬਾਕੀ ਰਿਸ਼ਪਾਲ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਕੀ ਤੁਸੀਂ ਭੈਣ ਜੀ ਮੰਨਦੇ ਹੋ ਵੀ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਹੋ, ਅੱਜ ਤੱਕ ਸਾਹਨੇਵਾਲ ਹਲਕੇ ਦੇ ਵਿੱਚ ਕਿਸੇ ਵੀ ਸ਼ਹੀਦ ਦਾ ਬੁੱਤ ਨਹੀਂ ਲੱਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਪਹਿਲੀ ਵਾਰੀ ਬਣੀ ਹਾਂ, ਮੈਨੂੰ ਬਹੁ- ਬਹੁਤ ਜਲਦੀ ਜੋ ਵੀ ਕੰਮ ਰੁਕੇ ਹੋਏ ਆ, ਅਸ- ਪੂਰੀ ਟੀਮ ਨਾਲ ਮਿਲ ਕੇ ਤੁਹਾਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਮਿਲੇਗਾ। ਸਾਹਨੇਵਾਲ ਤੁਹਾਨੂੰ ਤੁਸੀਂ ਕਹੋਗੇ ਵੀ ਇੱਕ ਸਾਹਨੇਵਾਲ ਬਣ ਗਿਆ ਸੀ, ਸਾਫ ਸੁਥਰਾ ਸਾਹਨੇਵਾਲ ਤੁਹਾਨੂੰ ਦਿਖਾਵਾਂਗੇ। ਛੇ ਮਹੀਨੇ ਦਿਓ ਤੁਸੀਂ ਸਾਨੂੰ, ਕਿਉਂਕਿ ਤਿੰਨ ਸਾਲ ਹੋ ਗਏ ਕੰਮ ਰੁਕੇ ਹੋਏ ਨੇ। ਕੋਈ ਵੀ ਕੰਮ ਹੈ ਹੌਲੀ ਹੌਲੀ ਹੁੰਦਾ ਹੁੰਦਾ। ਤੁਹਾਡੇ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਦਿਹਾੜੇ ਤੇ senior citizen senior citizen welfare association ਨੇ ਸਾਨੂੰ ਅੱਜ ਬੁਲਾਇਆ ਤੇ ਮਾਣ ਸਤਿਕਾਰ ਕੀਤਾ। ਇਹਨਾਂ ਦੀਆਂ ਜਿਹੜੀਆਂ ਮੰਗਾਂ ਦੀਆਂ ਅਸੀਂ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਜਾ ਕੇ ਦੱਸਾਂਗੇ। ਉਹਨੇ ਸਾਨੂੰ ਭੇਜਿਆ, ਉਹਨੇ ਸਾਡੀ ਅੱਜ ਡਿਊਟੀ ਲਾਈ ਵੀ ਤੁਸੀਂ ਸਪੈਸ਼ਲ ਜਾਣਾ ਉੱਥੇ। ਅੱਜ ਇਸ ਸਮਾਗਮ ਦੇ ਵਿੱਚ ਨਗਰ ਕੌਂਸਲ ਸਾਹਨੇਵਾਲ ਦੀ ਸਾਡੀ ਭੈਣ ਪੂਜਾ ਭਾਟੀਆ ਜੀ, ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਗੁਰਦੀਪ ਸਿੰਘ ਈਟੀਓ ਜੀ, ਓਐਸਡੀ ਰਿਸ਼ਪਾਲ ਜੀ, ਸਾਡੇ ਸਾਰੇ ਸਾਥੀ ਆਏ ਵੇ ਇੱਥੇ। ਅੱਜ ਜੋ ਇਹਨਾਂ ਦੀਆਂ ਮੰਗਾਂ ਸੀ, ਇਹਨਾਂ ਦੀ ਪਹਿਲੀ ਮੰਗ ਇਹ ਨਹੀਂ ਰੱਖੀ ਤੀ ਏਸੀਆਂ ਦੀ, ਦੋ ਏਸੀਆਂ ਦੀ। ਅਸੀਂ ਇਹਨਾਂ ਨੂੰ ਦੋ ਏਸੀ ਕਹਿਤਾ, ਚਾਹੇ ਹੁਣੇ ਜਾ ਕੇ ਲਵਾ ਲੈਣ, ਸਾਨੂੰ ਹੁਣ ਕਹਿ ਦੇਣ, ਹੁਣ ਭੇਜ ਦੇਵਾਂਗੇ ਅਸੀਂ। ਸਭ ਤੋਂ ਬੜੀ ਖੁਸ਼ੀ ਵਾਲੀ ਇਹ ਗੱਲ ਹੈ ਵੀ ਇਹਨਾਂ ਨੂੰ ਦੇਖ ਕੇ ਸਾਡਾ ਮਨ ਖੁਸ਼ ਹੁੰਦਾ ਹੈ, ਜਿਨ੍ਹਾਂ ਨੇ ਸਾਨੂੰ ਅੱਜ ਆਪਣੇ ਦਰਸ਼ਨ ਕਰਾਏ। ਤੇ ਦੂਜੀ ਗੱਲ, ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਲੇਡੀਜ਼ ਨੂੰ ਹੱਕ ਮਿਲਿਆ ਨਗਰ ਕੌਂਸਲ ਦੇ ਪ੍ਰਧਾਨ ਦਾ। ਤੇ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਇਹ ਸਾਡੀ ਆਮ ਆਦਮੀ ਪਾਰਟੀ ਨੇ ਕੀਤਾ ਜੀ। ਹੋਰ ਪਾਰਟੀਆਂ ਬਥੇਰੀਆਂ ਸੀਗੀ, ਉਹਨੇ ਕਿਸੇ ਨੇ ਕੁਛ ਨਹੀਂ ਕੀਤਾ ਜੀ। ਜੇ ਇਸਤਰੀ ਦਾ ਸਤਿਕਾਰ ਕੀਤਾ ਪਹਿਲੀ ਵਾਰ, ਜਿਸ ਘਰ ਦੇ ਵਿੱਚ ਇਸਤਰੀ ਦਾ ਸਤਿਕਾਰ ਹੋਵੇ ਜਾਂ ਹਲਕੇ ਦੇ ਵਿੱਚ ਸਤਿਕਾਰ ਹੋਵੇ ਜਾਂ ਏਰੀਏ ਦੇ ਵਿੱਚ ਸਤਿਕਾਰ ਹੋਵੇ, ਉਹ ਹਲਕਾ ਜਾਂ ਉਹ ਘਰ ਕਦੇ ਥੱਲੇ ਨੂੰ ਨਹੀਂ ਹੁੰਦਾ। ਇਸੇ ਤਰ੍ਹਾਂ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਆਪਣੇ ਵੱਲ ਤੋਂ ਧੰਨਵਾਦ ਕਰਦਾ, ਕਿਉਂਕਿ ਮੈਂ ਵੀ ਸਾਹਨੇ ਵਾਲੇ ਰਹਿੰਦਾ ਜੀ। ਸਾਰੇ ਇਹਨਾਂ ਵੱਲੋਂ, ਸਾਡੀ ਪੂਜਾ ਭੈਣ ਵੱਲ ਤੋਂ, ਜਿਹੜੀਆਂ ਸਾਡੀਆਂ ਭੈਣਾਂ ਇਹਨਾਂ ਵੱਲ ਤੋਂ, ਸਾਰੇ ਤੋਂ, ਖਾਸ ਕਰਕੇ ਸਾਡੇ ਗੁਰਦੀਪ ਸਿੰਘ ਈਟੀਓ ਕੌਲ ਸਾਹਿਬ ਜੋ ਸਮਾਜ ਸੇਵੀ ਹੈ, ਜਿਨ੍ਹਾਂ ਨੇ ਆਪਣੀ ਡਿਊਟੀ ਕਰਦੇ, ਨੌਕਰੀ ਕਰਦੇ ਕਰਦੇ ਕਰਦਿਆਂ ਨੇ ਵੀ ਲੋੜਵੰਦ ਬੱਚੀਆਂ ਦੇ ਵਿਆਹ ਵਿਵਾਹ ਕਰਾ ਰਹੇ, ਜੋ ਅਗਲੇ ਮਹੀਨੇ ਹੋਣ ਜਾ ਰਹੇ ਆ ਜੀ। ਪੱਚੀ ਸਾਲ ਹੋ ਗਏ ਲਗਾਤਾਰ। ਕਹਿਣਾ ਬਹੁਤ ਸੌਖੀ ਗੱਲ ਹੈ ਬਾਈ ਜੀ, ਕੰਨਿਆਦਾਨ ਬਹੁਤ ਵੱਡਾ ਦਾਨ ਹੈ। ਸੋ ਅਸੀਂ ਅੱਜ ਇਸ ਸ਼ਹੀਦੀ ਦਿਹਾੜੇ ਤੇ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਪੂਰੇ ਪਰਿਵਾਰ, ਸਾਡੇ ਜਿੰਨੇ ਵੀ ਆਪਣਾ ਰੇੜੂ ਸਾਹਿਬ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬਾਨ, ਸਾਡੇ ਸਾਰੀ ਕਮੇਟੀ ਆਈ ਵੀ, ਮੈਂ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਸਾਡੀਆਂ ਭੈਣਾਂ ਜਿੰਨੇ ਵੀ ਹੋਰ ਸਾਡੇ ਅੰਕਲ ਸਾਰੇ ਜਾਣਦੇ ਆ ਜੀ ਮੈਨੂੰ, ਸਾਰਿਆਂ ਦਾ ਧੰਨਵਾਦ ਕਰਦਾ। ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸੁੱਖੀ ਭਾਜੀ ਜੀ ਵੀ ਹੈ, ਮਨਜਿੰਦਰ ਸਿੰਘ ਭੋਲਾ, ਲਾਲੀ ਭਾਜੀ, ਸਾਡੇ ਕਾਲਾ ਭਾਜੀ ਪ੍ਰਧਾਨ ਜੀ ਹੈ। ਖਾਸ ਕਰਕੇ ਮੈਂ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਜੋ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋ ਮਿੰਟ। ਪ੍ਰਧਾਨ ਜੀ ਦਾ, ਹੇਮਰਾਜ ਰਾਜ ਜੀ ਦਾ, ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇੱਕ ਪ੍ਰਣ ਕਰਦੇ ਹਾਂ ਇਹਨਾਂ ਦੇ ਨਾਲ ਕਿ ਜੋ ਵੀ ਸਾਡੇ ਨਾਲ ਮਤਲਬ ਕਿ ਸਹਿਯੋਗ ਪ੍ਰਾਪਤ ਕਰਨਾ ਹੋਊਗਾ ਇਹਨਾਂ, ਅਸੀਂ ਪੂਰੇ ਇਹਨਾਂ ਦੇ ਨਾਲ ਸਹਿਮਤੀ ਦੇਵਾਂਗੇ। ਕਿਤੇ ਵੀ ਸਾਨੂੰ ਬੁਲਾਉਣ, ਅਸੀਂ ਮੌਕੇ 'ਤੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਇਹਦੀ ਅਸੀਂ ਮਤਲਬ ਕਿ ਤੁਹਾਨੂੰ ਪੂਰਾ ਵਿਸ਼ਵਾਸ ਦਿਲਾਉਂਦੇ ਹਾਂ ਕਿ ਸਾਡੀ ਸੀਨੀਅਰ ਸਿਟੀਜ਼ਨ ਸੰਸਥਾ ਤੁਹਾਡੇ ਨਾਲ ਹਮੇਸ਼ਾ ਰਹੇਗੀ, ਪੂਰਾ ਸਹਿਯੋਗ ਦਿੰਦਾ ਰਹੇਗਾ।
ਨਾਲ ਹੈ ਜੀ, ਨਾਲ।
ਖਾਲਸਾ ਜੀ, ਇਸ ਮੌਕੇ ਤੇ ਸਾਰੇ ਅੱਜ ਪਹੁੰਚੇ ਨੇ, ਸਾਰੇ ਪਤਵੰਤੇ ਸੱਜਣ ਪਹੁੰਚੇ।
thank you ਜੀ। ਹਾਂ, ਜਿੰਨੇ ਵੀ ਸਾਡੇ ਇੱਥੇ ਜਿੰਨੇ ਆਏ ਨੇ ਸੱਜਣ, ਪਤਵੰਤੇ ਸੱਜਣ, ਸਾਰੇ ਹੀ ਆਪਣੇ ਜੀਵਨ ਜੋ ਪੰਜਾਬ ਪੰਜਾਬੀ ਸਾਹਿਤ ਸਭਾ ਤੋਂ ਸ਼੍ਰੀਮਤੀ ਜਤਿੰਦਰ ਕੌਰ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ। ਬਾਕੀ ਨਾਲ ਇਹਨਾਂ ਦੇ ਨਾਲ ਜਿਹੜੇ ਆਏ ਨੇ, ਸਾਰਿਆਂ ਦਾ ਧੰਨਵਾਦ। ਔਰ ਅਸੀਂ ਜਿੰਨੇ ਵੀ ਪਤਵੰਤੇ ਸੱਜਣ ਆਏ ਨੇ ਸਾਡੇ ਬਾਹਰਲੇ, ਜਿਨ੍ਹਾਂ ਦਾ ਨਾਂ ਨਹੀਂ ਲੈ ਸਕਦੇ, ਬਹੁਤ ਜ਼ਿਆਦਾ ਕਿ ਬੰਦੇ ਜਿਨ੍ਹਾਂ ਨੂੰ ਅਸੀਂ ਜਾਣਦੇ ਚੰਗੀ ਤਰ੍ਹਾਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਪੱਤਰਕਾਰਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਜਦ ਵੀ ਸਾਡਾ ਕੋਈ ਫੰਕਸ਼ਨ ਹੁੰਦਾ ਹੈ, ਇਹ ਹਮੇਸ਼ਾ ਹੀ ਸਾਡੇ ਸਾਹਮਣੇ ਮਤਲਬ ਕਿ ਨਜ਼ਰ ਆਉਂਦੇ ਨੇ ਔਰ ਪੂਰਾ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਨੇ।
ਪ੍ਰਧਾਨ ਜੀ, ਇਹ ਨਗਰ ਕੌਂਸਲ ਦੀ ਬਿਲਡਿੰਗ ਬਣੀ ਆ, ਉਹਦੇ ਸੰਬੰਧ ਵਿੱਚ ਉਹਦੀ ਹੁਣ ਕੀ ਰਿਪੋਰਟ ਆ? ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸੁੱਖੀ ਪ੍ਰਧਾਨ ਮੌਕੇ ਜਦੋਂ ਇਹ ਨਗਰ ਕੌਂਸਲ ਦੇ ਪ੍ਰਧਾਨ ਆ, ਪੱਚੀ ਲੱਖ ਰੁਪਇਆ ਤੁਹਾਨੂੰ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਾਸਤੇ ਅਸੀਂ ਤੁਹਾਡੇ ਸਾਹਮਣੇ ਸੁਣਿਆ ਵੀ ਹੈ, ਮਤਲਬ ਨਹੀਂ ਕਿ ਇੱਕ ਕਮਰਾ ਤੇ ਇੱਕ ਵਾਸ਼ਰੂਮ ਬਣਿਆ, ਕਿਉਂਕਿ ਨਾ ਤਾਂ ਇਹਨਾਂ ਨੇ ਨਕਸ਼ਾ ਸਾਡੇ ਕੋਲ ਪਾਸ ਕਰਵਾਇਆ, ਸਾਡੀ ਸਲਾਹ ਨਹੀਂ ਲਈ, ਲੇਕਿਨ ਹੁਣ ਜੋ ਕੁਛ ਬਣ ਗਿਆ ਅਸੀਂ ਤਾਂ ਭਾਈ ਕੀ ਕਰ ਸਕਦੇ ਹਾਂ ਇਹਦੇ ਵਿੱਚ। ਇਹ ਨਾਲ ਗੱਲ ਕੀਤੀ ਸੀ, ਆਡਿਟ ਹਾਲੇ ਨਹੀਂ ਹੋਇਆ, ਏਡੀਸੀ ਹੈਗੀ ਸੀ, ਉਹਨੂੰ ਮਿਲੇ ਸੀ, ਉਹਨਾਂ ਨੇ ਆਡਿਟ ਨਹੀਂ ਹਾਲੇ ਕਰਵਾਇਆ।
ਕਿਉਂਕਿ ਸਾਨੂੰ ਵੀ ਅਸੀਂ ਲਗਾਤਾਰ ਦੇਖਣਾ, ਤੁਸੀਂ ਹਰ ਇੱਕ ਮਹੀਨੇ ਮੀਟਿੰਗ ਜਿਹੜੀ ਰੱਖਦੇ ਹੋ, ਹਰ ਇੱਕ ਮਹੀਨੇ ਮੀਟਿੰਗ ਦੇ ਵਿੱਚ ਨਗਰ ਕੌਂਸਲ ਇਹੋ ਦੀ ਗੱਲ ਹੁੰਦੀ ਹੈ ਪੈਸਿਆਂ ਦੀ, ਲੇਕਿਨ ਹੁਣ ਤੱਕ ਕੋਈ ਮੁੱਦਾ ਤੁਹਾਡੇ ਸਾਹਮਣੇ ਆਇਆ ਵੀ ਉਹ ਪੈਸੇ ਕਿੱਥੇ ਕਿੱਥੇ ਨੇ?
ਨਹੀਂ, ਹਾਲੇ ਕੋਈ ਮਤਲਬ ਨਹੀਂ ਕਿ ਸਾਨੂੰ ਡਿਟੇਲ ਨਹੀਂ ਮਿਲੀ। ਇੱਕ ਵਾਰੀ ਇਹਨਾਂ ਨੇ ਈਓ ਸਾਹਿਬ ਨੇ ਕਿਹਾ ਸੀ ਉੱਥੇ ਏਡੀ ਦੇ ਸਾਹਮਣੇ ਕਿ ਜਿੰਨਾ ਇਹਨਾਂ ਦਾ ਟੈਂਡਰ ਪਾਸ ਹੋਇਆ, ਤਿੰਨ ਲੱਖ ਤਿਰਾਸੀ ਹਜ਼ਾਰ ਰੁਪਏ ਮੇਰੇ ਕੋਲ ਬਚਿਆ ਹੋਇਆ ਹੈ।
ਤੁਸੀਂ ਤਾਂ ਚਾਹੁੰਦੇ ਹੋ ਵੀ ਤੁਸੀਂ ਜਿਹੜੀ ਨਿਰਪੱਖ ਜਾਂਚ ਸੀਬੀਆਈ ਜਾਂ ਵਿਜੀਲੈਂਸ ਤੋਂ ਹੋਣੀ ਚਾਹੀਦੀ ਆ?
ਅਸੀਂ ਤਾਂ ਚਾਹੁੰਦੇ ਨਹੀਂ, ਅਸੀਂ ਤਾਂ ਕਹਿੰਦੇ ਭਾਈਚਾਰੇ ਨਾਲ ਕੰਮ ਹੋਣਾ ਚਾਹੀਦਾ, ਕਿਉਂਕਿ ਅਸੀਂ ਕਿਸੇ ਨਾਲ ਅਸੀਂ ਚਾਹੁੰਦੇ ਸਭ ਕੁਝ, ਅਸੀਂ ਕਹਿੰਦੇ ਸਾਡੇ ਜੋ ਕਾਨੂੰਨ ਦੇ ਮੁਤਾਬਕ ਉਹ ਕੰਮ ਹੋਣਾ ਚਾਹੀਦਾ।
ਕਿਉਂ ਨਹੀਂ ਚਾਹੁੰਦੇ ਜੀ? ਤੇ ਤੁਸੀਂ ਸੀਨੀਅਰ ਸਿਟੀਜ਼ਨ ਹੋ, ਕਿਉਂ ਨਹੀਂ ਚਾਹੁੰਦੇ? ਕਾਰਨ ਕੀ ਹੈ ਇਹਦਾ?
ਲੇਕਿਨ ਜੇ ਕੋਈ ਮਤਲਬ ਕਿ ਸੰਸਥਾ ਜਾਂ ਕੋਈ ਐਸਾ ਡਿਪਾਰਟਮੈਂਟ ਹੈਗਾ ਜਿਹੜਾ ਸਾਡੇ ਨਾਲ ਮਤਲਬ ਕਿ ਕਰਦਾ ਹੈ ਰੈਫਰੀ, ਉਹ ਪਰਮਾਤਮਾ ਦੇਖੇਗਾ ਕਿ ਉਹ ਸਾਡਾ ਕੰਮ ਹੈ।
ਦੇਖੋ ਜੀ ਕਾਨੂੰਨ
ਅਸੀਂ ਤਾਂ ਮਿਊਨਿਸਪਲ ਕਮੇਟੀ ਕੋਲ ਜਾਣਾ, ਪਤਾ ਨਹੀਂ ਕਿੰਨੇ ਕਿੰਨੇ ਕੰਮ ਕਰਵਾਉਣੇ ਨੇ। ਅਸੀਂ ਵਿਗਾੜ ਕੇ ਰਾਜੀ ਨਹੀਂ, ਅਸੀਂ ਪਿਆਰ ਦੇ ਨਾਲ, ਸਮਝੌਤੇ ਨਾਲ ਅਸੀਂ ਕੰਮ ਕਰਵਾਉਣੇ ਆ।
ਇਹ ਤੁਸੀਂ ਹਰ ਇੱਕ ਮਹੀਨੇ ਮੀਟਿੰਗ ਦੇ ਵਿੱਚ ਮੁੱਦੇ ਚੱਕਦੇ ਹੋ ਤਾਂ ਕਿਉਂ ਚੱਕਦੇ ਹੋ ਜੀ, ਜੇ ਤੁਸੀਂ ਨਹੀਂ ਵਿਗਾੜ ਕੇ ਰਾਜੀ ਗਾ?
ਮੁੱਦੇ ਚੱਕਦੇ ਹਾਂ, ਜਿਹੜੀ ਪ੍ਰੋਬਲਮ ਹੁੰਦੀ ਸੋਲਵ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ।
ਤੇ ਨਾਲ ਤਾਂ ਤੁਸੀਂ ਕਹਿੰਦੇ ਮੁੱਦੇ ਚੱਕਣੇ ਨਹੀਂ, ਨਾਲ ਤੁਸੀਂ ਕਹਿੰਦੇ ਵਿਗਾੜ ਕੇ ਨਹੀਂ ਰਾਜੀ, ਸਾਡੇ ਕੰਮ ਰੁਕ ਜਾਣੇ।
ਨਹੀਂ ਨਹੀਂ, ਇਹ ਇਹ ਤਾਂ ਸਾਡਾ ਮੇਨ ਸਾਡਾ ਸੀਨੀਅਰ ਸਿਟੀਜ਼ਨ ਦਾ ਇਹ ਏਮ ਹੈ ਕਿ ਅਸੀਂ ਲੜਾਈ ਝਗੜਾ ਕਿਤੇ ਨਹੀਂ ਕਰਦੇ, ਨਾ ਹੀ ਸਾਡਾ ਪਿਆਰ ਦੇ ਨਾਲ, ਸਹਿਯੋਗ ਦੇ ਨਾਲ।
ਕਿਆ ਇਹਦਾ ਦੱਸੋ ਮੈਨੂੰ, ਤੁਸੀਂ ਸਾਹਨੇਵਾਲ ਦੇ ਸੀਨੀਅਰ ਸਿਟੀਜ਼ਨ ਹੋ, ਕਿਉਂ ਨਹੀਂ ਮੁੱਦੇ ਚੱਕਣਾ ਤੁਸੀਂ? ਪ੍ਰਧਾਨ ਜੀ, ਤੇ ਲੜਨਾ ਤਾਂ ਕੋਈ ਗੱਲ ਨਹੀਂ, ਪੈਸੇ ਸਰਕਾਰ ਦੇ ਆ, ਉਹਨਾਂ ਦੇ ਘਰ ਦੇ ਤਾਂ ਹੈ ਨਹੀਂ ਗੇ।
ਉਹ ਠੀਕ ਹੈ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਜਿਵੇਂ ਆਡਿਟ ਵਾਸਤੇ ਕਿਹਾ ਹੋਇਆ, ਆਡਿਟ ਹੋ ਜਾਏਗਾ ਤਾਂ ਗੱਲ ਖਤਮ ਹੋ ਜਾਏਗੀ।
ਹਾਂਜੀ, ਹੂੰ,
ਅਸੀਂ ਲੜਾਈ ਝਗੜੇ ਨਾਲ ਮਤਲਬ ਕਿ ਮਸਲੇ ਹੱਲ ਨਹੀਂ ਹੁੰਦੇ, ਅਸੀਂ ਆਪਣੇ ਜੋ ਕਾਗਜ਼ੀ ਕਾਰਵਾਈ ਅਸੀਂ ਕਰਦੇ।
thank you ਜੀ, ਓਕੇ।